ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਦੀ ਇਹ ਵੀਡੀਓ ਨਾ ਬਹੁਤ ਜ਼ਿਆਦਾ ਇੰਪੋਰਟੈਂਟ ਆ। ਵੀਜ਼ਾ ਕਿਹਨੂੰ ਨਹੀਂ ਚਾਹੀਦਾ? ਆ ਦੇਖੋ, ਮੈਂ ਵੀ ਜਿੰਨੀਆਂ ਮਰਜ਼ੀ ਇੱਥੇ ਲੰਬੀਆਂ ਲੰਬੀਆਂ ਚੰਗੀਆਂ ਚੰਗੀਆਂ ਗੱਲਾਂ ਮਾਰ ਲਾਂ ਨਾ, ਉਹ ਮੈਟਰ ਨਹੀਂ ਕਰਦੀਆਂ। ਐਂਡ ਆਫ ਦਾ ਡੇ ਜਿੰਨੇ ਵੀ ਇਹ ਦਰਸ਼ਕ ਦੇਖ ਰਹੇ ਨਾ, ਸਭ ਨੂੰ ਵੀਜ਼ਾ ਚਾਹੀਦਾ। ਹਰ ਬੰਦੇ ਦਾ ਇਹ ਸਵਾਲ ਹੁੰਦਾ, ਵੀਜ਼ਾ ਦਵਾਉਂਦੇ ਆ ਜਾਂ ਗੱਲ ਠੀਕ ਆ, ਗੱਲਾਂ ਤਾਂ ਤੁਸੀਂ ਬਹੁਤ ਸਹੀ ਕਰਦੇ ਆ। ਸੋ ਜੋ ਇਸ ਵੇਲੇ ਟ੍ਰੈਂਡ ਚੱਲ ਰਿਹਾ, ਲਿਖਤੀ ਰੂਪ ਦੇ ਵਿੱਚ ਗਰੰਟੀਆਂ ਆ ਰਹੀਆਂ, ਲੱਖਾਂ ਰੁਪਇਆ ਵਾਪਸ ਦੇਣ ਦੀ ਗੱਲ ਹੋ ਰਹੀ ਆ, ਵੀਜ਼ਾ ਨਹੀਂ ਆ ਰਿਹਾ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਤੇ ਮੈਂ ਦੱਸ ਦਵਾਂ ਬੇਟਾ, ਇਸ ਵੇਲੇ ਐਮਬੈਸੀ ਪੂਰੀ ਵੱਡੇ ਲੈਵਲ ਤੇ ਮਿਹਰਬਾਨ ਆ। ਐਮਬੈਸੀ ਹੀ ਗਰੰਟੀ ਦੇ ਰਹੀ ਹੈ ਕਿ ਤੁਹਾਡਾ SDS category 'ਚ ਫਾਈਲ ਲੱਗ ਰਹੀ ਹੈ, ਤੁਹਾਨੂੰ ਅਸੀਂ ਵੀਜ਼ਾ ਦੇਣ ਨੂੰ ਤਿਆਰ ਬੈਠੇ, ਚਾਹੇ ਰਿਫਿਊਜ਼ਲਾਂ ਗੈਪ ਆ, ਮੈਟਰ ਨਹੀਂ ਕਰਦਾ ਪਿਆ ਇਸ ਵੇਲੇ। ਬਟ ਮੇਨ ਮੁੱਦਾ ਜੋ ਮੈਂ ਕਹੂੰਗਾ ਕਿ ਮੇਰਾ ਕੰਸਰਨ ਹੈਗਾ, ਤੁਸੀਂ ਵੀ ਦੇਖਿਆ ਹੋਣਾ ਕਿ ਮੈਂ YouTube ਘਟਾਤੀ, ਨਹੀਂ ਤਾਂ ਲੋਕਾਂ ਨੇ ਇਸ ਵੇਲੇ ਪੂਰਾ ਹਾਈਲਾਈਟ ਹੋ ਗਿਆ, ਅਸੀਂ ਘਟਾਤੇ ਕਿਉਂਕਿ ਕਿਤੇ ਨਾ ਕਿਤੇ ਨਾ ਮੈਨੂੰ ਵੀ ਇਹ ਚੀਜ਼ ਦਾ ਥੋੜੀ ਟੈਨਸ਼ਨ ਸੀਗੀ ਕਿ ਹੋ ਕੀ ਰਿਹਾ ਵਾ। ਤੇ ਬੱਚਿਆਂ ਦਾ ਪੇਰੈਂਟਸ ਦਾ ਵੀ ਸਵਾਲ ਸੀਗਾ, ਜਿੰਨਾ ਵੀਜ਼ਾ ਆ ਰਿਹਾ ਇਸ ਵੇਲੇ, ਕਿ ਉਹਨਾਂ ਦੇ ਬੱਚਿਆਂ ਦੇ ਭਵਿੱਖ ਲਈ Canada ਪਹੁੰਚ ਕੇ ਚੀਜ਼ਾਂ ਸਹੀ ਆ, ਕਿਤੇ ਉਹਨਾਂ ਨੂੰ ਪਰੇਸ਼ਾਨੀ ਤਾਂ ਨਹੀਂ ਕਰਨੀ ਪਊਗੀ, ਇਹ ਚੀਜ਼ਾਂ ਹੋ ਕੀ ਰਹੀਆਂ। ਸੋ ਆਪਣੀ ਸਮਝ ਦੇ ਅਕੋਰਡਿੰਗ ਮੈਂ ਇਸ ਵੀਡੀਓ ਦੇ ਵਿੱਚ ਥੋੜਾ ਡਿਸਕਸ ਕਰਨਾ ਚਾਹੂੰਗਾ ਤੇ ਥੋੜਾ ਜਿਹਾ ਖਿਆਲ ਰੱਖਣ ਨੂੰ ਵੀ ਮੈਂ ਬੱਚਿਆਂ ਨੂੰ ਕਹੂੰਗਾ ਕਿ ਜੇ ਉਹ ਚਾਹੁੰਦੇ ਆ ਕਿ ਆਪਣਾ ਉੱਥੇ ਭਵਿੱਖ ਬਣਾਉਣਾ ਚਾਹੁੰਦੇ ਆ। ਤੇ ਮੈਂ ਮੁੱਦੇ ਤੇ ਆਉਣਾ ਵਾ ਸਭ ਤੋਂ ਪਹਿਲਾਂ ਤਾਂ ਕਿ ਯੈਸ, ਸੱਚਾਈ ਆ, 100% ਵੀਜ਼ਾ, ਬਹੁਤ ਖੁਸ਼ੀ, ਵੀਜ਼ਾ ਆ ਗਿਆ, ਸੈਲਫੀਆਂ ਪੈ ਗਈਆਂ ਇੰਸਟਾਗ੍ਰਾਮ ਤੇ, ਨਜ਼ਾਰਾ ਆ ਗਿਆ ਜੀ, ਸਾਡਾ ਧੀ ਪੁੱਤ ਚੱਲਾ ਹੁਣ Canada, ਸਾਡੇ ਦਿਨ ਬਦਲ ਜਾਣਗੇ। ਬਟ ਦਿਨ ਪਤਾ ਕਿਹਦੇ ਬਦਲਣਗੇ? ਜੋ ਇਸ ਵੇਲੇ Canada ਦਾ ਸਿਸਟਮ ਚੱਲ ਰਿਹਾ, ਜਿੱਦਾਂ ਬੱਚਾ ਇੰਨੀ ਤੇਜ਼ੀ ਨਾਲ ਜਾ ਰਿਹਾ, ਜਿੱਦਾਂ Canada ਦੀ ਮਹਿੰਗਾਈ ਵੱਧ ਰਹੀ ਆ, ਉਹੀ ਬੱਚਾ ਭਵਿੱਖ ਬਣਾ ਪਾਏਗਾ ਜਿਹੜਾ ਬੱਚਾ, ਪਹਿਲੀ ਗੱਲ ਤਾਂ ਮੈਂ ਪਹਿਲੀ ਗੱਲ ਕਰੂੰਗਾ, ਪਹਿਲੀ ਪੌੜੀ 'ਚ ਕਹੂੰਗਾ, ਜਿਹੜਾ ਸਹੀ ਕੋਰਸ ਇੱਥੋਂ ਲੈ ਕੇ ਚੱਲਾ। ਕਾਲਜ University ਬੇਟਾ ਮੈਂ ਉਹਨੂੰ ਕਹੂੰਗਾ ਸਾਈਡ ਤੇ ਰੱਖ, Public ਲਿਆ Private ਲਿਆ, ਉਹਨੂੰ ਵੀ ਆਪਾਂ ਸਾਈਡ ਤੇ ਰੱਖਦੇ ਹਾਂ। ਸਹੀ ਕੋਰਸ ਲੈ ਕੇ ਗਿਆ ਨਾ, ਸਹੀ ਕੋਰਸ ਨਾਲ ਕੀ ਬਣੂਗਾ? ਉਹ ਬੱਚੇ 'ਚ ਸਕਿੱਲ ਆਊਗਾ, ਉਹ ਬੱਚੇ ਦੇ ਵਿੱਚ ਅੰਦਰ ਨੌਲੇਜ ਆਊਗੀ। ਕਿਉਂਕਿ ਨਾ ਆਪਣਾ ਆਪਣਾ ਜਿਹੜਾ ਐਕਸਪੀਰੀਅੰਸ ਆ, ਜੇ ਮੈਨੂੰ ਕੋਈ ਪੁੱਛੇ ਨਾ ਪੜ੍ਹਾਈ ਕੀ ਆ, ਕਈ ਵਾਰੀ ਨਾ ਆਪਾਂ ਡਿਸਕਸ਼ਨ 'ਚ ਪੈ ਜਾਂਦੇ ਕਿ ਪੜ੍ਹਾਈ ਦਾ ਫਾਇਦਾ ਕੀ ਆ, ਕਰਨੇ ਦਾ ਕੰਮ ਹੀ ਆ, ਅਸੀਂ ਕਿਹੜਾ ਪੜ੍ਹੇ, ਅਸੀਂ ਵੀ ਤਾਂ ਕਰ ਲਏ। ਮੈਂ ਕਹਿੰਦਾ ਕਿ ਪੜ੍ਹਾਈ ਇੱਕ ਤਰ੍ਹਾਂ ਦੀ ਐਕਸਰਸਾਈਜ਼ ਆ, ਜੋ ਕਿ ਸਾਡੇ ਬ੍ਰੇਨ ਦੀ ਐਕਸਰਸਾਈਜ਼, ਦਿਮਾਗ ਦੀ ਐਕਸਰਸਾਈਜ਼, ਸਾਡੇ ਸੋਚਣ ਦਾ ਦਾਇਰਾ ਵਧਾਉਂਦੀ ਆ। ਹੋਰ ਜੇ ਕਹੂੰਗਾ ਕਿ ਨਾਨ ਮੈਡੀਕਲ ਦੇ ਬੱਚੇ ਸਾਈਨ ਥੀਟਾ ਕੋਸ ਥੀਟਾ ਕਿੱਥੇ ਕੰਮ ਆਉਂਦਾ, ਅਸੀਂ ਤਾਂ ਕੰਮ ਹੀ ਨਹੀਂ ਕਰਦੇ, ਉਹ ਹਾਂ ਇੰਜੀਨੀਅਰਿੰਗ ਲੈਵਲ ਤੇ ਕੰਮ ਆਉਂਦਾ, ਸਾਡੇ ਤਾਂ ਕੰਮ ਨਹੀਂ ਆ। ਬਟ ਯੈਸ, ਇਹ ਆਉਂਦੀਆਂ ਕੰਮ ਚੀਜ਼ਾਂ। ਜਿੰਨੀ ਮੈਂ ਤਾਂ ਕਹੂੰਗਾ ਔਖੀ ਪੜ੍ਹਾਈ ਆਪਾਂ ਪੜ੍ਹਦੇ ਆ ਨਾ, ਉਨੀ ਜ਼ਿਆਦਾ ਸਾਡੀ ਐਕਸਰਸਾਈਜ਼ ਆ, ਕਿਉਂਕਿ ਜਿੱਦਾਂ ਜਿੰਮ ਜਾਂਦੇ ਨਾ, ਜਿੰਨੀ ਜ਼ਿਆਦਾ ਆਪਾਂ ਹੈਵੀ ਐਕਸਰਸਾਈਜ਼ ਲਾਉਂਦੇ, ਉਨੀ ਜ਼ਿਆਦਾ ਕਿ ਮਸਲਸ ਜਿਹੜੇ ਕਿ ਬਣਦੇ ਆ। ਸਿਰਫ ਇਹ ਇੱਕ ਤਰ੍ਹਾਂ ਦੀ ਐਕਸਰਸਾਈਜ਼ ਆ ਜੋ ਜ਼ਿੰਦਗੀ 'ਚ ਸੋਚ ਕਿ ਮੈਂ ਤਾਂ ਕਹੂੰਗਾ ਸਭ ਕੁਝ ਆ, ਜੇ ਪੋਜ਼ਿਟਿਵ ਹੈਗੀ ਆ, ਵਿਜ਼ਨ ਵੱਡਾ ਹੈਗਾ ਤੇ ਹਰ ਚੀਜ਼ ਜਿਹੜੀ ਕਿ ਪੋਸੀਬਲ ਹੈਗੀ ਆ। ਤੋ ਕੋਰਸ ਨਾਲ, ਪੜ੍ਹਾਈ ਨਾਲ ਕੰਪਰੋਮਾਈਜ਼ ਨਹੀਂ ਕਰਨਾ। ਜਿੰਨਾ ਮਰਜ਼ੀ Canada 'ਚ ਰਸ਼ ਪੈ ਜਾਏ, ਜਿੰਨਾ ਮਰਜ਼ੀ Canada ਵੀਜ਼ੇ ਜਿਹੜੇ ਕਿ ਵੱਧ ਤੋਂ ਵੱਧ ਦੇ ਦੇਵੇ, ਪਰ ਜਿਹੜੇ ਬੱਚਿਆਂ ਨੇ ਕੰਪਰੋਮਾਈਜ਼ ਨਹੀਂ ਕੀਤਾ ਨਾ, ਉਹ ਬੱਚੇ ਜ਼ਰੂਰ ਮੈਂ ਤਾਂ ਕਹੂੰਗਾ ਸਿਰੇ ਲਾਣਗੇ। ਸੋ ਅੱਜ ਮੈਂ ਇਹ ਗੱਲ ਪਤਾ ਕਿਉਂ ਕਰ ਰਿਹਾ, ਹੁਣੀ ਮੇਰੇ ਤੋਂ ਇੱਕ ਪੇਰੈਂਟਸ ਜਿਹੜੇ ਕਿ ਉੱਠ ਕੇ ਗਏ ਆ ਤੇ ਜਿਹੜੇ ਕਿ ਨਾ ਅੱਜ ਡੱਬਾ ਲੈ ਕੇ ਆਏ, ਕਿਉਂਕਿ ਨਾਰਮਲੀ ਨਾ ਜਦੋਂ ਸਵੀਟ ਬਾਕਸ ਸਾਡੇ ਕੋਲ ਉਦੋਂ ਆਉਂਦਾ ਜਦੋਂ ਵੀਜ਼ਾ ਲੱਗਾ ਹੁੰਦਾ, ਫੋਟੋ ਕਰਾਉਣੀ ਹੁੰਦੀ ਬੱਲੇ ਬੱਲੇ। ਅੱਜ ਕਦੋਂ ਲੈ ਕੇ ਆਏ ਆ? ਬੱਚੇ ਦੀ ਕਨਵੋਕੇਸ਼ਨ ਸਭ ਕੁਝ ਹੋ ਗਿਆ, ਬੱਚੇ ਨੂੰ Job ਮਿਲੀ ਹੈ। ਕਿੱਥੇ ਮਿਲੀ? ਐਪਲ ਕੰਪਨੀ 'ਚ Job ਮਿਲੀ, ਸਾਡਾ ਹੀ ਸਟੂਡੈਂਟ ਸੀਗਾ।
ਸੋ ਮੇਰੇ ਲਈ ਵੀ ਇੱਕ ਬਹੁਤ ਇੱਕ ਪ੍ਰਾਊਡ ਮੂਮੈਂਟ ਸੀਗੀ ਕਿ ਹਾਂ ਵੀ ਕਿ ਇੰਨੀ ਦੇਰ ਬਾਅਦ ਵੀ ਸਟੂਡੈਂਟਸ, ਸਟੂਡੈਂਟ ਪੇਰੈਂਟਸ ਜਿਹੜੇ ਕਿ ਯਾਦ ਕਰਦੇ ਆ। ਸੋ ਕਰੀਅਰ ਕਾਉਂਸਲਿੰਗ ਜਿਹੜਾ ਕਿ ਮੈਂ ਕਹੂੰਗਾ ਪਿਛਲੇ 4 ਸਾਲਾਂ ਤੋਂ ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਰੌਲਾ ਪਾਉਂਦੇ ਕਿ ਯਾਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉੱਥੇ ਜਾ ਕੇ ਕਰਨਾ ਕੀ ਆ, Work Permit ਤੋਂ ਬਾਅਦ ਕਿੱਦਾਂ ਕਰਨਾ, ਤੁਹਾਨੂੰ ਉੱਥੇ ਕੰਮ ਦੀਆਂ ਕਿਹੜੀਆਂ ਜੌਬਸ ਕਿੱਦਾਂ ਕਿੱਦਾਂ ਮਿਲ ਸਕਦੀਆਂ, ਉਹ ਚੀਜ਼ਾਂ ਦੀ ਜਿਹੜੀ ਕਿ ਬਹੁਤ ਜ਼ਿਆਦਾ ਇਸ ਵੇਲੇ ਲੋੜ ਹੈਗੀ ਆ ਮਾਰਗਦਰਸ਼ਨ ਦੀ। ਕਿਉਂਕਿ ਇਸ ਵੇਲੇ ਨਾ Canada ਦੇ ਵਿੱਚ ਮੈਂ ਵੀ ਕਹਿੰਦਾ ਵਾਂ ਕਿ ਨਾ ਇੰਡੀਆ ਦੇ ਏਜੰਟਸ ਨਾਲੋਂ ਨਾ ਬੜਾ ਹੁੰਦਾ ਸੀ ਕਿ ਇੰਡੀਆ ਦੇ ਏਜੰਟਸ ਇੱਦਾਂ, ਮੈਂ ਤਾਂ ਕਹੂੰ ਉੱਥੇ ਜ਼ਿਆਦਾ ਮਾੜਾ ਹਾਲ ਆ। ਬੱਚਾ ਜਾਂਦਾ ਹੀ ਉਹਨੂੰ ਗੁੰਮਰਾਹ ਕੀਤਾ ਜਾਂਦਾ, ਆਹ ਹੋ ਗਿਆ, ਆਹ ਹੋ ਗਿਆ, ਤੇਰੇ ਨਾਲ ਗਲਤ ਹੋ ਗਿਆ, ਤੇਰਾ ਕਾਲਜ ਮੈਂ ਚੇਂਜ ਕਰਾਉਂਦਾ, ਤੈਨੂੰ ਕੰਮ ਤੇ ਲਵਾਉਂਦਾ, LMIA ਹੋ ਜੂ, ਕੁਛ ਨਹੀਂ ਹੋਗਾ। ਪੈਂਤੀ ਸੱਟੇ ਕਰਾ ਕੇ ਦੁਬਾਰਾ ਫੇਰ ਚੇਂਜ, ਮਤਲਬ ਕਿ ਅਗਲੇ ਜੇਬ 'ਚ ਆਪਣੇ ਪੈਸੇ ਪਾ ਕੇ ਸਾਰਾ ਕੁਛ ਹੀ ਬੱਚੇ ਦਾ ਖਰਾਬ ਕਰ ਦਿੰਦੇ। ਸੋ Private ਕਾਲਜ ਵੀ ਜਾਂਦੇ ਨੇ ਬੇਟਾ, ਮੈਂ ਕਹੂੰਗਾ ਜ਼ਰੂਰ 6 ਮਹੀਨੇ ਉੱਥੇ ਜਾ ਕੇ ਪੜ੍ਹੋ, ਤਾਂ ਹੀ ਫਾਇਦਾ, ਨਹੀਂ ਤਾਂ ਸਰੇਆਮ ਮੈਂ ਅੱਜ ਇਸ ਵੀਡੀਓ 'ਚ ਕਹਿਣ ਨੂੰ ਤਿਆਰ ਹਾਂ, ਪੈਸੇ ਨੂੰ ਅੱਗ ਲਾਉਣ ਵਾਲੀ ਗੱਲ ਹੈਗੀ ਆ। ਤੇ ਉਹ ਬਿਲਕੁਲ ਨਾ ਜਾਓ, ਠਹਿਰ ਕੇ ਚਲੇ ਜਾਓ। ਮੈਂ ਤਾਂ ਕਹੂੰਗਾ ਜੇ ਇੱਦਾਂ ਹੀ ਕਰਨਾ ਮੈਂ ਪੈਂਤੀ ਸੱਟੇ ਕਾਲਜ ਜਿਹੜਾ ਕਿ ਕਿਸੇ ਵੀ ਬੱਚੇ ਨੇ ਜੇ ਕੋਈ ਬਦਲਣਾ ਹੈਗਾ ਵਾ। ਸੋ ਹੁਣ Canada ਦੇ ਵਿੱਚ ਉਹੀ ਬੱਚਾ ਮੈਂ ਰੱਖਾਂ ਜਿਹੜਾ ਕਿ ਸੈਟਲ ਹੋ ਸਕੂਗਾ, ਜਿਹੜਾ ਤਵੱਜੋ ਦਊਗਾ ਆਪਣੇ ਆਉਣ ਵਾਲੇ ਸਾਰੇ ਡਾਊਟ ਨੂੰ। ਬਾਕੀ ਹਾਂ, ਸਟਰਗਲ ਸਾਰਿਆਂ ਨੂੰ ਹੀ ਕਰਨੀ ਪੈਂਦੀ ਆ। ਜਿਹੜਾ ਬੰਦਾ ਮੈਂ ਤਾਂ ਕਹੂੰਗਾ ਜਿਹੜਾ ਸਕਸੈਸਫੁਲ ਆ, ਕਾਮਯਾਬ ਆ ਨਾ, ਉਹਦੇ ਪਿੱਛੇ ਹਿਸਟਰੀ ਹੈਗੀ, ਉਹਦੇ ਪਿੱਛੇ ਸਟਰਗਲ ਹੈਗੀ ਆ। ਹਰ ਬੰਦਾ ਕਾਮਯਾਬ ਬੰਦਾ ਆਪਣੀ ਜ਼ਿੰਦਗੀ ਤੇ ਫਿਲਮ ਬਣਾ ਸਕਦਾ ਵਾ, ਕਿਉਂਕਿ ਉਹਨਾਂ ਨੇ ਸਟਰਗਲ ਕੀਤੀ ਆ। ਪੇਰੈਂਟਸ ਨੂੰ ਪੁੱਛ ਕੇ ਦੇਖੋ ਕਿ ਉਹ ਉਹਨਾਂ ਨੇ ਵੀ ਤਾਂ ਆਪਣੇ ਟਾਈਮਾਂ ਤੇ ਸਟਰਗਲ ਕੀਤੀ ਨਾ। ਸੋ Canada ਦਾ ਵੀਜ਼ਾ ਇਸ ਵੇਲੇ ਉਹ ਤਵੱਜੋ ਨਹੀਂ ਰਹਿ ਗਈ, ਤਵੱਜੋ ਹੈਗੀ ਆ ਉੱਥੇ ਪਹੁੰਚ ਕੇ ਸੈਟਲਮੈਂਟ ਦੀ। ਸੋ ਇਹ ਚੀਜ਼ਾਂ ਮੈਟਰ ਕਰਨਗੀਆਂ, ਚੀਜ਼ਾਂ ਸ਼ਾਇਦ ਇਹ ਉਹ ਚੀਜ਼ਾਂ ਵਾ ਜਿਹੜੀਆਂ ਕਿ ਬੱਚੇ ਨੂੰ 2-3 ਸਾਲ ਬਾਅਦ ਸਮਝ ਲੱਗਣਗੀਆਂ। ਬਟ ਫਿਰ ਵੀ ਆਪਾਂ ਬੱਚੇ ਵਰਡ ਯੂਜ਼ ਕੀਤੇ ਨਾ, ਬੱਚਿਆਂ ਨੇ ਤਾਂ ਕਹਿਣਾ ਕਿ ਜਲਦੀ ਤੋਂ ਜਲਦੀ ਚੱਲ ਜਾਈਏ, ਬਟ ਫਰਜ਼ ਬਣਦਾ ਪੇਰੈਂਟਸ ਦਾ ਬੈਠ ਕੇ ਪਹਿਲਾਂ ਸਹੀ ਕੋਰਸ ਦਵਾਓ, ਦੂਜਾ ਉਹਨੂੰ ਇੰਡੀਆ ਤੋਂ ਜੇ ਸਿਖਾ ਸਕਦੇ ਕੋਈ ਸਕਿੱਲ ਸਿਖਾਓ, ਤੀਜਾ ਉਹਨਾਂ ਦੇ ਕਰੀਅਰ ਦੇ ਗੋਲ ਕਲੀਅਰ ਕਰਾਓ ਕਿ ਉਹਨਾਂ ਨੂੰ ਵਿਜ਼ਨ ਵੱਡਾ ਕਰੋ ਕਿ ਆ ਬੇਟਾ ਆਹ ਪੜ੍ਹ ਕੇ ਤੁਹਾਡੇ ਕੋਲ ਆਹ ਗੋਲਸ ਆ, ਇਸ ਟਰੈਕ ਤੇ ਚੱਲਣਾ, ਉਹਨਾਂ ਨੂੰ ਰਾਹ ਦਿਖਾਓ ਕਿ ਆਹ ਤੇਰੇ ਲਈ ਰਸਤਾ ਵਾ, ਤੇ ਜ਼ਰੂਰ ਸਿਰੇ ਲੱਗੂਗਾ। ਸੋ ਹਾਂ, Canada ਦਾ ਜਿਹੜਾ 100% ਵੀਜ਼ਾ ਲੱਗ ਰਿਹਾ ਇਸ ਵੇਲੇ ਕਿ ਕੋਈ ਮਾਪਦੰਡ ਨਹੀਂ ਰਹਿ ਗਿਆ। ਇਸ ਵੇਲੇ ਮੈਂ ਇਸ ਚੀਜ਼ ਨੂੰ ਖੁੱਲ੍ਹ ਕੇ ਕਹੂੰਗਾ ਕਿ Canada ਦੀ ਐਮਬੈਸੀ ਨੇ ਕੁਛ ਨਹੀਂ ਦੇਖਿਆ ਕੀ ਹੈਗਾ, ਸਿਰਫ ਬੈਂਡਸ ਨੂੰ ਵੀਜ਼ਾ ਦਿੱਤਾ, SDS category ਨੂੰ ਵੀਜ਼ਾ ਦਿੱਤਾ, ਹਰ ਕੈਟਾਗਰੀ ਦਾ। ਹੁਣ ਹਰ ਕਾਲਜ ਦੇ ਵਿੱਚ ਮੈਂ ਤਾਂ ਕਹੂੰਗਾ ਜੇ ਬੱਚਾ ਐਡਮਿਸ਼ਨ ਲੈ ਗਿਆ ਨਾ, ਉਸੇ ਕਾਲਜ ਦੇ ਵਿੱਚ ਜੇ ਕਦੀ 50% ਵਾਲਾ ਬੱਚਾ ਵੀ ਬੈਠਾ ਨਾਲ ਤੇ 99% ਵਾਲਾ ਬੱਚਾ ਵੀ ਜਿਹੜਾ ਉਹਦੇ ਨਾਲ ਬੈਠਾ ਵਾ। ਸੋ ਕਿਤੇ ਨਾ ਕਿਤੇ ਫਰਕ ਨਹੀਂ ਰਹਿ ਗਿਆ। ਤੇ ਬਟ ਫਰਕ ਹੁਣ ਕੀ ਹੈਗਾ, ਜਿਹੜਾ ਬੱਚਾ ਉੱਥੇ ਮੁੱਢਲੇ 2-3 ਸਾਲ ਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰ ਗਿਆ, ਉਹ ਫਰਕ ਜਿਹੜਾ ਹੈਗਾ 2-3 ਸਾਲ ਬਾਅਦ ਜਿਹੜਾ ਕਿ ਬਾਅਦ ਚੋਂ ਪਤਾ ਲੱਗੇਗਾ। ਤੇ ਬਾਕੀ ਨੋ ਡਾਊਟ ਬੱਚਾ ਤੁਹਾਡਾ ਸੇਫ ਆ Canada ਦੇ ਵਿੱਚ ਗਵਰਨਮੈਂਟ। ਸੋ ਆ ਵੀ ਇਹ ਵੀ ਦੱਸ ਰਿਹਾ ਕਿ ਬੱਚੇ ਜਿਹੜੇ ਪਹਿਲੋਂ ਗਏ ਆ ਪੜ੍ਹ ਕੇ, ਜਦੋਂ ਹੁਣ ਉਹਦੀਆਂ ਜੌਬਸ ਲੱਗ ਰਹੀਆਂ, ਪੇਰੈਂਟਸ ਜਦੋਂ ਕਿ ਮਿਲਣ ਵੀ ਆਉਂਦੇ ਆ, ਸੋ ਜਿਹੜੀ ਸਭ ਤੋਂ ਵੱਡੀ ਜਿਹੜੀ ਕਿ ਅਚੀਵਮੈਂਟ ਹੈਗੀ ਆ। ਸੋ ਸਾਡੇ ਕਈ ਬੱਚੇ Universities ਦੇ ਕਿ ਬ੍ਰਾਂਡ ਐਂਬੈਸਡਰ ਵੀ ਬਣੇ ਆ, ਤੇ ਮੈਂ ਉਹਨਾਂ ਦੇ ਵੀ ਸਾਡੇ ਕੋਲ ਕਾਫੀ ਜਦੋਂ ਕਿ ਬੱਚੇ ਬਾਅਦ ਚੋਂ ਆਪਣੀਆਂ ਫੋਟੋਜ਼ ਭੇਜਦੇ ਆ, ਉਹਨਾਂ ਦੇ ਬਰਾਊਚਰਸ ਤੇ ਲੱਗੀਆਂ ਹੋਈਆਂ। ਸੋ ਉਹ ਵੀ ਬਹੁਤ ਵੱਡੀ ਚੀਜ਼ ਹੈ। ਮੈਂ ਤਾਂ ਹਰ ਬੱਚੇ ਨੂੰ ਕਹਿੰਦਾ ਕੋਈ ਵੀ ਕਾਲਜ ਚੱਲ ਜਾ, ਜਿਹੜੀ ਮਰਜ਼ੀ ਪੜ੍ਹਾਈ ਕਰ ਲਾ, ਬਟ ਇੱਕ ਆਪਣੇ ਆਪ ਨੂੰ ਵਿਜ਼ਨ ਦੇ ਕੇ ਜਾ ਕਿ ਫੋਟੋ ਜ਼ਰੂਰ ਲਵਾਉਣੀ ਆ ਆਪਣੀ ਉੱਥੇ, ਵਿਜ਼ਨ ਵੱਡਾ ਕਰਕੇ ਯਾਰ ਸਿਰੇ ਤੇ ਆ ਕੇ ਪੜ੍ਹਾਈ ਪੂਰੀ ਕਰਨੀ ਆ ਤੇ ਜ਼ਰੂਰ ਲਾਈਫ 'ਚ ਸਿਰਾ ਲੱਗੂਗਾ। ਤੇ ਬਾਕੀ ਤੁਹਾਡੇ ਬੱਚੇ ਸੇਫ ਆ, ਡਰਨ ਦੀ ਲੋੜ ਨਹੀਂ ਆ, ਬਟ ਇਸ ਵੇਲੇ ਥੋੜ੍ਹਾ ਜਿਹਾ ਨਾ ਅਲਰਟ ਤੇ ਅਵੇਅਰ ਹੋਣ ਦੀ ਲੋੜ ਆ, ਵੀਜ਼ੇ ਦੇ ਉੱਪਰਲੀ ਜਿਹੜੀ ਕਿ ਸੋਚਣ ਦੀ ਲੋੜ ਆ। ਫਿਰ ਵੀ ਤੁਹਾਨੂੰ ਕੋਈ ਡਾਊਟ ਆ, ਤੁਸੀਂ ਸਾਡੇ ਨਾਲ 855778 855778 ਨੰਬਰ ਤੇ ਜ਼ਰੂਰ ਕੰਟੈਕਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।